ਇਸ ਲਈ ਅਗਰ ਅੱਜ ਤੁਹਾਡੇ ਜੀਵਨ 'ਚ ਕੋਈ ਮੁਸ਼ਕਿਲ ਹੈ ਨਾ, ਤਾਂ ਇੱਕ ਗੱਲ ਦਿਲ 'ਚ ਬਿਠਾ ਲਓ ਕਿ ਹੁਣ ਮੈਂ ਮੁਸ਼ਕਿਲਾਂ ਤੋਂ ਨਹੀਂ ਡਰਨਾ। ਜੇ ਮੈਂ ਸਤਸੰਗ ਤੱਕ ਪਹੁੰਚ ਗਿਆ ਤੇ ਇਹਦਾ ਮਤਲਬ ਮਾਲਿਕ ਦੀ ਰਹਿਮਤ ਤੱਕ ਪਹੁੰਚ ਗਿਆ, ਤਾਂ ਜੇ ਉਹਦੀ ਰਹਿਮਤ ਤੱਕ ਪਹੁੰਚ ਗਿਆ ਤਾਂ ਮੇਰੀ ਹਰ ਮੁਸ਼ਕਿਲ ਦਾ ਹੱਲ ਹੋ ਗਿਆ, ਮੇਰੀ ਹਰ ਪਰੇਸ਼ਾਨੀ ਦਾ ਹੱਲ ਹੋ ਗਿਆ। ਇਹਨੂੰ ਕਹਿੰਦੇ ਬਲੀਵ। ਇਸ ਲਈ belief is the key to success. ਚਾਹੇ ਦੁਨਿਆਵੀ ਕਾਮਯਾਬੀ ਹੋਵੇ, ਚਾਹੇ ਆਪਣੀਆਂ ਬਿਮਾਰੀਆਂ ਤੇ ਕਾਮਯਾਬੀ ਪਾਣੀ ਹੋਵੇ, ਚਾਹੇ ਕਿਸੇ ਵੀ ਜਗ੍ਹਾ ਐਸੀ ਕਾਮਯਾਬੀ ਪਾਣੀ ਹੋਵੇ, ਉਹਦੀ ਚਾਬੀ ਵਿਸ਼ਵਾਸ ਹੈ। ਸਮਝਦੇ ਹੋ ਕਿ ਨਹੀਂ? ਕਦੀ ਨਾ ਕਹੋ ਮੇਰਾ ਆਹ ਨਹੀਂ ਹੁੰਦਾ, ਮੈਨੂੰ ਵਿਸ਼ਵਾਸ ਹੈ ਜ਼ਰੂਰ, ਕਿਉਂਕਿ ਮੇਰਾ ਮਾਲਿਕ ਮੇਰੇ, ਸਮਝਣਾ। ਇਸ ਲਈ ਫਿਰ ਦੂਜੀ ਗੱਲ ਕਿਹੜੀ ਕਹੀ? ਇਹ ਸੱਤ ਗੱਲਾਂ ਫਟਾਫਟ ਸਮਝਣੀਆਂ ਅਸੀਂ। ਉਹ ਕਹਿੰਦੇ ਪਹਿਲੀ, ਜੋ ਉਸ ਰਿਪੋਰਟਰ ਨੂੰ ਕਿਹਾ ਕਿ belief is the key to success. ਮੇਰੇ ਅੰਦਰ ਵਿਸ਼ਵਾਸ ਸੀ ਕਿ ਮੈਨੂੰ ਕਾਮਯਾਬੀ ਮਿਲੇਗੀ, ਇਹ ਬਿਮਾਰੀ ਨੂੰ ਜਿੱਤੂਗਾ, ਮੈਂ ਚੈਂਪੀਅਨ ਬਣੂੰਗਾ, ਤਾਂ ਅੱਜ ਉਸ ਮੁਕਾਮ ਤੇ ਪਹੁੰਚ ਗਿਆ। ਹੁਣ ਫੇਰ ਕਵਾਂਗੇ, ਵਿਸ਼ਵਾਸ ਇੱਕ ਬੀਜ ਦੀ ਤਰ੍ਹਾਂ ਹੁੰਦਾ ਹੈ, ਜਿਹੜਾ ਅੱਜ ਬੋਵਾਂਗੇ ਤਾਂ ਫਲ ਵਕਤ ਆਉਣ ਤੇ ਮਿਲਣਾ। ਇਹ ਨਹੀਂ ਕਿ ਹੁਣੇ ਹੀ ਬੋਇਆ ਤਾਂ ਹੁਣੇ ਹੀ ਫਲ ਮਿਲ ਜਾਣਾ। ਸਮਝਦੇ ਹੋ ਕਿ ਨਹੀਂ? ਜਿੱਦਾਂ ਬੰਦਾ ਇੱਕ ਬੀਜ ਬੋ ਦਿੰਦਾ ਨਾ ਕਿਸੇ ਫਲ ਦਾ, ਕਿਸੇ ਫੁੱਲ ਦਾ, ਤਾਂ ਉਹਨੂੰ ਥੋੜਾ ਵਕਤ ਦਿਓ, ਬਸ ਪਾਣੀ ਪਾਉਂਦੇ ਰਹੋ ਉਹਨੂੰ ਯਕੀਨ ਦਾ, ਸ਼ਰਧਾ ਦਾ, ਕਿ ਮੈਨੂੰ ਯਕੀਨ ਹੈ ਜੋ ਮੈਂ ਇਹ ਬੀਜ ਬੋਇਆ ਹੈ ਨਾ, ਇੱਕ ਦਿਨ ਇਹਨੂੰ ਮਿੱਠੇ ਫਲ ਜ਼ਰੂਰ। ਤਾਂ ਵਕਤ ਆਉਣ ਤੇ ਫਿਰ ਇਨਸਾਨ ਆਪ ਹੀ ਦੇਖਦਾ ਹੈ ਕਿ ਜੋ ਮੈਂ ਸੋਚਿਆ ਸੀ, ਜੇ ਆਪਣੇ ਰੱਬ ਤੇ ਵਿਸ਼ਵਾਸ ਕੀਤਾ ਸੀ ਤਾਂ ਰੱਬ ਨੇ ਉਹ ਤੋਂ ਮੇਰੀ ਸੋਚ ਤੋਂ ਜ਼ਿਆਦਾ ਹੀ ਮੈਨੂੰ ਦਿੱਤਾ ਹੈ। ਔਰ ਇਦਾਂ ਦੇ ਕਈ ਜੀਵ, ਸਮਝਦੇ ਕਿ ਨਹੀਂ? ਆ ਸੋਨੂੰ ਹੀ ਕਈ ਵਾਰ ਕਹਿੰਦਾ, ਮਾਲਕੋ, ਮੇਰੀ ਸੋਚ ਵੀ ਨਹੀਂ ਸੀ ਜਿੰਨਾ ਮੇਰੇ ਮਾਲਕ ਨੇ ਮੈਨੂੰ ਦੇ ਦਿੱਤਾ। ਇਹ ਯਕੀਨ ਹੁੰਦਾ ਹੈ, ਵਿਸ਼ਵਾਸ ਹੁੰਦਾ ਹੈ। ਇਸ ਲਈ ਸਮਝਣਾ ਜ਼ਰਾ ਕਿ ਤੁਸੀਂ ਵੀ ਅੱਜ ਵਿਸ਼ਵਾਸ ਰੱਖੋ ਕਿ ਮੇਰੀ ਹਰ ਮੁਸ਼ਕਿਲ, ਹਰ ਪਰੇਸ਼ਾਨੀ ਦਾ ਹੱਲ ਹੋਏਗਾ। ਯਕੀਨ ਕਰ ਲਿਆ ਕਿ ਨਹੀਂ? ਫਿਰ ਅਗਲੇ ਪੁਆਇੰਟ ਦੀ ਤਰਫ ਚਲੀਏ। ਅਗਲੇ ਪੁਆਇੰਟ ਕੀ ਕਿਹਾ ਕਿ ਅਗਰ ਕਾਮਯਾਬ ਜੀਵਨ ਚ ਹੋਣਾ ਹੈ ਤਾਂ ਵਿਸ਼ਵਾਸ ਦੇ ਨਾਲ ਨਾਲ ਐਕਸੈਪਟ ਚੇਂਜ ਕੁਇਕਲੀ। ਦੂਸਰਾ ਪੁਆਇੰਟ ਹੈ ਐਕਸੈਪਟ ਚੇਂਜ ਕੁਇਕਲੀ, ਬਦਲਾਵ ਨੂੰ ਜਲਦੀ ਸਵੀਕਾਰ ਕਰੋ। ਅਗਰ ਤੁਹਾਡੇ ਜੀਵਨ 'ਚ ਕੋਈ ਬਦਲਾਵ ਹੁੰਦਾ ਹੈ ਨਾ, ਕਈ ਬੰਦਾ ਕਹਿੰਦਾ ਬੁਰਾ ਵਕਤ ਆ ਗਿਆ, ਕੋਈ ਘਟਨਾ ਹੋ ਗਈ, ਹਾਏ ਮੇਰੇ ਨਾਲ ਇਦਾਂ ਕਿਉਂ ਹੋ ਗਿਆ, ਮੇਰੇ ਨਾਲ ਇਦਾਂ ਨਹੀਂ ਹੋਣਾ ਚਾਹੀਦਾ ਸੀ, ਆ ਮੈਨੂੰ ਕਿਸੇ ਨੇ ਧੋਖਾ ਦੇ ਦਿੱਤਾ, ਆ ਮੇਰਾ ਪੈਸਾ ਚਲਾ ਗਿਆ, ਮੇਰਾ ਆ ਇੰਨਾ ਨੁਕਸਾਨ ਹੋ ਗਿਆ, ਆ ਪਹਿਲਾਂ ਤਾਂ ਮੈਨੂੰ ਬਿਮਾਰੀ ਹੈ ਨਹੀਂ ਸੀ, ਆ ਯਕਦਮ ਮੈਨੂੰ ਸ਼ੂਗਰ ਕਿੱਥੋਂ ਹੋ ਗਈ, ਆ ਯਕਦਮ ਮੈਨੂੰ ਅਟੈਕ ਕਿੱਥੋਂ ਹੋ ਗਿਆ, ਯਕਦਮ ਆ ਪ੍ਰੋਬਲਮ ਕਿੱਥੋਂ ਆ ਗਈ। ਉਹ ਕਹਿੰਦੇ ਇਹਦਾ ਰੋਣਾ ਰੋਣ ਦੀ ਬਜਾਏ ਇਹਨੂੰ ਸਵੀਕਾਰ ਕਰੋ ਕਿ ਜੋ ਆ ਗਿਆ ਨਾ, ਕਿਉਂਕਿ ਜਿੰਨੀ ਜਲਦੀ ਅਸੀਂ ਉਹਨੂੰ ਸਵੀਕਾਰ ਕਰਦੇ ਹਾਂ, ਉਨੀ ਜਲਦੀ ਅਸੀਂ ਉਹਦਾ ਹੱਲ ਕਰਨ ਦੀ।
ਹੁਣ ਫਰਜ਼ ਕਰੋ ਇੱਕ ਬੰਦੇ ਦੇ ਘਰ ਨੂੰ ਅੱਗ ਲੱਗ ਗਈ। ਹੁਣ ਬੈਠੇ ਸੋਚੇ, ਅੱਗ ਕਿਉਂ ਲੱਗੀ, ਕਾਹਤੇ ਲੱਗੀ, ਕਿੱਥੋਂ ਲੱਗੀ, ਸ਼ਾਰਟ ਸਰਕਟ ਹੋਇਆ, ਕਿਤੇ ਤਾਰ ਤੂਰ ਲੀਕ ਹੋਈ ਜਾਂ ਕਿਸੇ ਗੁਆਂਢੀ ਨੇ ਸ਼ਰਾਰਤ ਕੀਤੀ। ਹੁਣ ਇਹ ਸੋਚਣ 'ਚ ਜਿੰਨਾ ਟਾਈਮ ਲਾਏਗਾ, ਉਨਾ ਨੁਕਸਾਨ। ਓਏ ਲੱਗ ਗਈ, ਲੱਗ ਗਈ, ਸਾਹਮਣੇ ਹੈ, ਹੁਣ ਫਟਾਫਟ ਬੁਝਾਉਣ ਦੀ ਕੋਸ਼ਿਸ਼ ਕਰਦਾ ਕਿ ਜੋ ਬਚਾਅ ਹੋ ਸਕੇ। ਹੁਣ ਬੰਦਾ ਕੀ ਕਰਦਾ ਹੈ? ਦੁੱਖ ਆ ਗਿਆ, ਮੇਰੇ ਨਾਲ ਕਿਉਂ ਹੋਇਆ, ਕਾਹਤੇ ਹੋਇਆ, ਆ ਪਹਿਲਾਂ ਤਾਂ ਮੈਂ ਚੰਗਾ ਭਲਾ ਸੀ, ਆ ਅਚਾਨਕ ਇਦਾਂ ਹੋ ਗਿਆ ਮੇਰੇ ਨਾਲ, ਕਿਸੇ ਦੀ ਡੈਥ ਹੋ ਗਈ, ਇਹ ਕਿਉਂ ਹੋ ਗਈ, ਕਾਹਤੇ ਹੋ ਗਈ? ਉਹ ਜੋ ਹੋ ਗਿਆ ਨਾ, ਤਾਂ ਹੀ ਤਾਂ ਗੁਰੂਆਂ ਨੇ ਕਿਹਾ ਕਿ ਜੋ ਵੀ ਹੋ ਗਿਆ, ਜਦੋਂ ਅੰਦਰੋਂ ਨਿਕਲਦਾ, ਤੇਰਾ ਭਾਣਾ। ਜਦੋਂ ਇੰਨੀ ਗੱਲ ਕਹਿਤੀ, ਤਕਲੀਫ ਉੱਥੇ ਹੀ ਰੁਕ ਜਾਂਦੀ ਹੈ। ਜਿੰਨਾ ਹੀ ਸੋਚਦੇ ਕਿਉਂ ਹੋਇਆ, ਕਿਉਂ ਹੋਇਆ, ਉਨਾ ਸਾਡਾ ਦੁੱਖ ਸੋਚ ਸੋਚ ਕੇ ਵੱਧਦਾ ਹੈ। ਤਾਂ ਜਿੰਨਾ ਸੋਚਦੇ ਕੋਈ ਨਹੀਂ, ਜੋ ਹੋਇਆ ਇਹ 'ਚ ਵੀ ਮੇਰਾ ਕੋਈ, ਸਮਝਦੇ ਹੋ ਕਿ ਨਹੀਂ? ਇਸ ਕਰਕੇ ਇੱਕ ਸਵਾਲ ਪੁੱਛੀਏ ਤੁਹਾਨੂੰ। ਹੁਣ ਫਰਜ਼ ਕਰੋ ਤੁਸੀਂ ਕਿਤੇ ਜ਼ਰੂਰੀ ਜਾਣਾ ਹੈ, ਕੋਈ ਮੀਟਿੰਗ ਹੈ ਤੁਹਾਡੀ ਜਿਹਦੇ 'ਚ ਤੁਹਾਨੂੰ ਲੱਖਾਂ ਦਾ ਫਾਇਦਾ ਹੋਣਾ ਹੈ। ਤੁਸੀਂ ਜਾਂਦੇ ਹੋ ਟ੍ਰੇਨ ਸਟੇਸ਼ਨ ਤੇ ਜਾਂ ਬੱਸ ਸਟੈਂਡ ਤੇ, ਪਰ ਜਿਹੜੀ ਬੱਸ ਜਾਂ ਟ੍ਰੇਨ 'ਚ ਤੁਸੀਂ ਬੈਠਣਾ ਹੈ ਉਹ ਮਿਸ ਹੋ ਜਾਂਦੀ ਹੈ, ਕਿਉਂਕਿ ਤੁਸੀਂ ਲੇਟ ਹੋ ਜਾਂਦੇ ਹੋ। ਔਰ ਤੁਸੀਂ ਹੁਣ ਮੀਟਿੰਗ ਦੇ ਟਾਈਮ ਨਾਲ, ਤਾਂ ਤੁਹਾਡਾ ਕਿੰਨਾ ਨੁਕਸਾਨ ਹੋ ਗਿਆ। ਤਾਂ ਤੁਸੀਂ ਹੁਣ ਕੀ ਕਰੋਗੇ? ਸ਼ਾਇਦ ਤੁਸੀਂ ਕੋਸੋਗੇ, ਹਾਏ ਮੇਰੀ ਕਿਸਮਤ ਮਾੜੀ ਆ, ਮੇਰੇ ਨਾਲ ਇਦਾਂ ਕਿਉਂ ਹੁੰਦਾ ਹੈ, ਮੇਰਾ ਲੱਖਾਂ ਦਾ ਨੁਕਸਾਨ ਹੋ ਗਿਆ ਆ, ਰੱਬਾ ਇਹ ਤੂੰ ਕੀ ਕੀਤਾ? ਹੁੰਦਾ ਕਿ ਨਹੀਂ? ਕਈ ਵਾਰ ਬੰਦਾ ਸ਼ਾਇਦ ਕੋਸਣਾ ਸ਼ੁਰੂ ਕਰ ਦੇਵੇ, ਰੱਬ ਨੂੰ ਬੁਰਾ ਬੋਲਣਾ ਸ਼ੁਰੂ ਕਰ ਦੇਵੇ। ਬੋਲੋ, ਇਦਾਂ ਹੋਏਗਾ ਕਿ ਨਹੀਂ? ਸਮਝਦੇ ਹੋ ਕਿ ਨਹੀਂ? ਪਰ ਹੁਣੇ 15-20 ਮਿੰਟ ਬਾਅਦ ਤੁਹਾਨੂੰ ਪਤਾ ਲੱਗੇ ਕਿ ਲੈ ਵੀ ਉਹ ਜਿਹੜੀ ਬੱਸ ਜਾ ਰਹੀ ਸੀ ਉਹਦਾ ਐਕਸੀਡੈਂਟ ਹੋ ਗਿਆ। ਹੁਣ ਤੁਸੀਂ ਕੋਸੋਗੇ ਜਾਂ ਕੀ ਕਹੋਗੇ? ਉਹ ਸ਼ੁਕਰ ਹੈ ਰੱਬਾ, ਸ਼ੁਕਰ ਹੈ ਮੈਂ ਨਹੀਂ ਬੈਠਾ ਸੀ, ਸ਼ੁਕਰ ਹੈ ਮੇਰਾ ਬਚਾਅ ਹੋ ਗਿਆ। ਕਿਉਂਕਿ ਦੱਸਣਾ ਕੀ ਚਾਹੁੰਦੇ ਆ, ਸਿਚੁਏਸ਼ਨ ਉਹੀ ਹੈ, ਸਮਝਦੇ ਹੋ ਕਿ ਨਹੀਂ? ਹੁਣ ਇੱਕ ਬੰਦਾ ਕੋਸਣਾ ਸ਼ੁਰੂ ਕਰ ਦਿੰਦਾ ਹੈ, ਸ਼ਿਕਾਇਤ ਕਰਨੀ ਸ਼ੁਰੂ ਕਰ ਦਿੰਦਾ ਹੈ, ਤੇ ਇੱਕ ਬੰਦਾ ਕਹਿੰਦਾ ਜੋ ਹੋ ਰਿਹਾ ਹੈ ਸ਼ੁਕਰ ਹੈ ਮੇਰੇ ਮਾਲਿਕ। ਹੁਣ ਜਰਾ ਦੇਖੋ, ਸ਼ਿਕਾਇਤ ਕਰਨ ਵਾਲੇ ਦੇ ਅੰਦਰ ਬਹੁਤ ਕੁਝ ਵਿਗੜ ਰਿਹਾ ਹੈ। ਜਿੰਨਾ ਸ਼ਿਕਾਇਤ ਕਰੇਗਾ, ਟੈਨਸ਼ਨ ਵਧੇਗੀ, ਦੁੱਖ ਵਧੇਗਾ, ਚਿੰਤਾ ਵਧੇਗੀ, ਔਰ ਚਿੰਤਾ ਵਧ ਕੇ ਆਪਣੇ ਅੰਦਰ ਹੀ ਆਪਣੇ ਸਵਸਥ ਸਰੀਰ ਦਾ ਨੁਕਸਾਨ ਕਰੇਗਾ। ਤਾਂ ਜਿੰਨਾ ਬੰਦਾ ਸ਼ੁਕਰ ਕਰੇਗਾ, ਤਾਂ ਹੀ ਤਾਂ ਇਹ ਰਿਸਰਚ ਅੱਜ ਹੋ ਚੁੱਕੀ ਹੈ ਕਿ ਗ੍ਰੈਟੀਟਿਊਡ ਕਰਨ ਵਾਲਾ, ਸ਼ੁਕਰਾਨਾ ਕਰਨ ਵਾਲਾ ਬੰਦਾ ਖੁਸ਼ ਵੀ ਰਹਿੰਦਾ ਹੈ, ਉਹਨੂੰ ਬਿਮਾਰੀਆਂ ਵੀ ਘੱਟ ਲੱਗਦੀਆਂ ਹੈ। ਤਾਂ ਸ਼ਿਕਾਇਤ ਕਰਨ ਵਾਲਾ ਬੰਦਾ ਹਰ ਵੇਲੇ ਆਹ ਮਾੜਾ ਹੋ ਗਿਆ, ਉਹ ਮਾੜਾ ਹੋ ਗਿਆ, ਸ਼ਿਕਾਇਤਾਂ ਕਰਨ ਵਾਲਾ ਬੰਦਾ ਬਿਮਾਰ ਵੀ ਜ਼ਿਆਦਾ ਰਹਿੰਦਾ ਹੈ, ਤਾਂ ਜੀਵਨ 'ਚ ਪਰੇਸ਼ਾਨੀਆਂ ਦਾ ਸਾਹਮਣਾ ਵੀ, ਕਿਉਂਕਿ ਮਾੜੀ ਮਾੜੀ ਗੱਲ ਤੇ ਸ਼ਿਕਾਇਤ। ਸਮਝਣਾ ਜ਼ਰਾ ਸਾਰਿਆਂ। ਤਾਂ ਅਗਰ ਤੁਸੀਂ ਸ਼ੁਕਰ ਕਰਦੇ ਹੋ, ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਘਰ ਵਾਲੀ ਆਈ, ਦਾਲ 'ਚ ਨਮਕ ਘੱਟ ਸੀ, ਤੁਸੀਂ ਉਹਨੂੰ ਗੁੱਸਾ ਆ ਗਈ ਹੈ, ਦਾਲ 'ਚ ਨਮਕ ਘੱਟ, ਤੈਨੂੰ ਦਾਲ ਬਣਾਉਣੀ ਨਹੀਂ ਆਉਂਦੀ? ਸਮਝਣਾ ਜ਼ਰਾ। ਤਾਂ ਸ਼ਾਇਦ ਅੱਗੇ ਕਹੇ ਹੁਣ ਆਪੇ ਹੀ ਬਣਾਓ ਫਿਰ, ਮੈਂ ਬਣਾਉਣੀ ਨਹੀਂ ਹੁਣ। ਹੈਂ, ਇੱਕ ਤਾਂ ਮੈਂ ਮਿਹਨਤ ਕਰਦੀ, 2-2.5 ਘੰਟੇ ਲਾ ਕੇ ਗਰਮੀ 'ਚ ਖੜੀ ਹੁੰਦੀ ਹੈ ਚੁੱਲ੍ਹੇ ਦੇ ਕੋਲ, ਗੈਸ ਦੇ ਕੋਲ, ਤੁਸੀਂ ਆ ਕੇ ਨੁਕਸ ਕੱਢਦੇ ਹੋ ਮੇਰੇ।
ਸਮਝਣਾ ਜ਼ਰਾ। ਪਰ ਹੁਣ ਅਗਰ ਦੂਜੇ ਤਰ੍ਹਾਂ ਕਹੀਏ, ਦਾਲ 'ਚ ਨਮਕ ਘੱਟ ਹੈ, ਅਸੀਂ ਕਹੀਏ ਬਈ ਤੇਰੀ ਮਿਹਰਬਾਨੀ, ਤੂੰ ਇੰਨੀ ਮਿਹਨਤ ਨਾਲ ਦਾਲ ਬਣਾਈ ਹੈ, ਹੁਣ ਪਤਾ ਤੁਹਾਨੂੰ ਨਮਕ ਘੱਟ ਹੈ, ਜਰਾ ਆ ਜਾ, ਦਿਲ ਕਰਦਾ ਇੱਕ ਬੁਰਕੀ ਤੈਨੂੰ ਵੀ ਖਿਲਾ ਦੇਵਾਂ। ਤੋੜ ਕੇ ਇੱਕ ਬੁਰਕੀ ਉਹਦੇ ਮੂੰਹ 'ਚ ਪਾ ਦਿਓ, ਉਹਨੂੰ ਵੀ ਪਤਾ ਲੱਗ ਜਾਏਗਾ ਦਾਲ 'ਚ ਨਮਕ। ਉਹ ਕਹਿੰਦਾ ਠਹਿਰੋ ਠਹਿਰੋ ਜੀ, ਦਾਲ 'ਚ ਨਮਕ ਘੱਟ ਹੈ, ਹੁਣੇ ਪਾਉਂਦੀ ਹੈ। ਪਿਆਰ ਵੀ ਵੱਧ ਗਿਆ, ਮਸਲਾ ਵੀ ਹੱਲ। ਪਰ ਬੰਦਾ ਕੀ ਕਰਦਾ ਹੈ? ਆਪਣੇ ਸਿਸਟਮ ਨੂੰ ਆਪ ਹੀ ਵਿਗਾੜ ਲੈਂਦਾ ਹੈ। ਫਿਰ ਕਹਿੰਦਾ ਘਰ 'ਚ ਪਿਆਰ ਹੈ ਨਹੀਂ, ਘਰ 'ਚ ਸੁੱਖ ਸ਼ਾਂਤੀ ਹੈ ਨਹੀਂ। ਉਹ ਹਰ ਚੀਜ਼ ਨੂੰ ਹੈਂਡਲ ਕਰਨ ਦਾ ਇੱਕ ਤਰੀਕਾ ਹੁੰਦਾ ਹੈ, ਸਮਝਦੇ ਹੋ ਕਿ ਨਹੀਂ? ਪਰ ਅਸੀਂ ਹੈਂਡਲ ਹੀ ਗਲਤ ਪਾਸਿਓਂ ਫੜਦੇ ਹਾਂ, ਤਾਂ ਫਿਰ ਕਹਿੰਦੇ ਆ ਸਾਡੀ ਜ਼ਿੰਦਗੀ 'ਚ ਦੁੱਖ ਬੜੇ ਆ, ਸਾਡੇ ਘਰ 'ਚ ਪਰੇਸ਼ਾਨੀਆਂ ਬੜੀਆਂ ਹੈ। ਅਗਰ ਸਹੀ ਢੰਗ ਨਾਲ ਹੈਂਡਲ ਫੜਨਾ ਆ ਜਾਵੇ ਤਾਂ ਸਾਡਾ ਜੀਵਨ ਖੁਸ਼ੀਆਂ ਨਾਲ ਭਰ। ਇਹ ਥੋੜਾ ਸਮਝਣਾ ਇਸ ਚੀਜ਼ ਨੂੰ, ਸਮਝਦੇ ਹੋ ਕਿ ਨਹੀਂ? ਅੱਜ ਤਾਂ ਤੁਸੀਂ ਵੀ ਇੱਦਾਂ ਹੀ ਕਰਨੀ ਹੈ। ਕੋਈ ਚੀਜ਼ ਘੱਟ ਵੱਧ ਹੋਵੇ ਨਾ, ਲੜਨ ਦੀ ਬਜਾਏ ਪਿਆਰ ਨਾਲ ਕਰਕੇ ਦੇਖੋ ਜ਼ਰਾ, ਪਿਆਰ ਨਾਲ ਕਹਿ ਕੇ ਦੇਖੋ, ਤੁਹਾਡੇ ਘਰ ਦਾ ਮਾਹੌਲ ਹੀ ਬਦਲਣਾ, ਤੁਹਾਡੇ ਘਰ 'ਚ ਉਹਦੇ ਖੁਸ਼ੀਆਂ ਆਣੀਆਂ, ਸੁੱਖ ਸ਼ਾਂਤੀ ਆਣੀ ਸ਼ੁਰੂ ਹੋ ਜਾਏਗੀ। ਇਸ ਕਰਕੇ ਕਿਉਂਕਿ ਬੰਦੇ ਦੇ ਕਰਮ ਹੀ ਹੈ। ਅਗਰ ਬੰਦਾ ਪਿਆਰ ਨਾਲ ਕੋਈ ਕਰਮ ਕਰਦਾ ਹੈ ਤਾਂ ਉਹਦਾ ਉਦਾਂ ਦਾ ਰਿਜ਼ਲਟ ਮਿਲਦਾ, ਤਾਂ ਜੇ ਕੋਈ ਗੁੱਸੇ ਨਾਲ ਕਰੇਗਾ, ਨਫ਼ਰਤ ਨਾਲ ਕਰੇਗਾ, ਤਾਂ ਉਹਦਾ ਰਿਜ਼ਲਟ। ਇਸ ਕਰਕੇ ਜੇ ਰਿਜ਼ਲਟ ਮਾੜਾ ਆ ਰਿਹਾ ਨਾ, ਤਾਂ ਫਿਰ ਇਹਦਾ ਮਤਲਬ ਹੈ ਕਿਤੇ ਨਾ ਕਿਤੇ ਸਾਨੂੰ ਆਪਣੇ ਕਰਮ ਨੂੰ ਦਰੁਸਤ ਕਰਨ ਦੀ ਲੋੜ ਹੈ, ਕਿਉਂਕਿ ਕੰਪਿਊਟਰ ਵਿੱਚੋਂ ਪ੍ਰਿੰਟ ਉਹੀ ਨਿਕਲਣਾ ਜੋ ਤੁਸੀਂ ਲਿਖਦੇ ਹੋ, ਟਾਈਪ ਕਰਦੇ ਹੋ। ਹੁਣ ਜੇ ਤੁਸੀਂ ਕਹੋ ਜੀ ਮੈਂ ਆਹ ਪ੍ਰਿੰਟ ਕੀ ਨਿਕਲਿਆ, ਇੱਥੇ ਤਾਂ ਲਾਈਨਾਂ ਹੀ ਗਲਤ ਲਿਖ ਹੋਈਆਂ ਹੈ, ਤਾਂ ਕੰਪਿਊਟਰ ਦਾ ਦੋਸ਼ ਨਹੀਂ ਹੈ। ਤੂੰ ਆਪਣੀ ਲਿਖਤ ਨੂੰ ਸਹੀ ਕਰ ਦੇ, ਪ੍ਰਿੰਟ ਆਊਟ ਆਪੇ ਹੀ। ਤੂੰ ਆਪਣੇ ਕਰਮਾਂ ਨੂੰ ਸਹੀ ਕਰ ਲੈ, ਆਪਣੀਆਂ ਆਦਤਾਂ ਨੂੰ ਸਹੀ ਕਰ ਲੈ, ਤੇਰੇ ਜੀਵਨ ਦੀ ਤਸਵੀਰ ਆਪੇ ਹੀ ਸਹੀ ਹੁੰਦੀ ਚਲੀ ਜਾਏਗੀ। ਸਮਝਦੇ ਹੋ ਕਿ ਨਹੀਂ? ਇਸ ਲਈ ਫਿਰ ਆਵਾਂਗੇ ਉਸ ਪੁਆਇੰਟ ਤੇ ਕਿ ਅਗਰ ਤੁਸੀਂ ਸ਼ਾਂਤੀ ਨਾਲ ਸ਼ੁਕਰ ਕਰਦੇ ਹੋ, ਧੰਨਵਾਦ ਕਰਦੇ ਹੋ, ਖੁਸ਼ ਰਹਿੰਦੇ ਹੋ, ਹਾਲਤ ਤਾਂ ਹੋ ਗਈ, ਸਿਚੁਏਸ਼ਨ ਤਾਂ ਹੋ ਗਈ, ਸਮਝਦੇ ਹੋ ਕਿ ਨਹੀਂ? ਜਿੱਦਾਂ ਸਮਝ ਲਓ, ਇੱਕ ਪਤਨੀ ਜਦੋਂ ਉਹਦਾ ਪਤੀ ਵਾਪਸ ਆਇਆ ਤਾਂ ਪਤਨੀ ਦੀ ਨਾ ਅੰਗੂਠੀ ਸੋਨੇ ਦੀ ਸੀ, ਕਿਤੇ ਗੁਆਚ ਗਈ, ਬੜੀ ਪਰੇਸ਼ਾਨ ਹੈ, ਬੜੀ ਪਰੇਸ਼ਾਨ। ਪਤੀ ਨੇ ਪੁੱਛਿਆ ਕੀ ਗੱਲ ਬੜੀ ਪਰੇਸ਼ਾਨ ਹੈ? ਉਹ ਕਹਿੰਦੀ ਜੀ ਮੇਰੀ ਅੰਗੂਠੀ ਸੋਨੇ ਦੀ ਕਿਤੇ ਮਿਲ ਨਹੀਂ ਰਹੀ। ਤਾਂ ਪਤੀ ਨੇ ਕਿਹਾ ਦੇਖ, ਜੋ ਹੋਣਾ ਸੀ ਉਹ ਤਾਂ, ਸੋਨਾ ਤਾਂ ਗਿਆ, ਪਰ ਤੂੰ ਆਪਣੀ ਖੁਸ਼ੀ ਕਿਉਂ ਗਵਾਉਂਦੀ ਹੈ, ਆਪਣੀ ਸਿਹਤ ਕਿਉਂ ਗਵਾਉਂਦੀ ਹੈ? ਸਮਝਦੇ ਹੋ ਕਿ ਨਹੀਂ? ਇਸ ਕਰਕੇ ਜੋ ਗਿਆ ਕੋਈ ਗੱਲ ਨਹੀਂ, ਇਹ ਫੇਰ ਆ ਜਾਏਗਾ, ਸੋਨਾ ਫੇਰ ਆ ਜਾਏਗਾ, ਪਰ ਜੇ ਉਹਦੀ ਟੈਨਸ਼ਨ ਤੈਨੂੰ ਕੁਝ ਹੋ ਗਿਆ ਤਾਂ ਤੈਨੂੰ ਦੁਬਾਰਾ ਮੈਂ ਕਿੱਥੋਂ ਲਾਉਂਗਾ? ਪਤਨੀ ਨੂੰ ਸਮਝ ਆਈ, ਥੋੜਾ ਸਮਝਾਇਆ, ਕਹਿੰਦੇ ਹੋ ਗਿਆ ਹੁਣ ਕਬੂਲ ਕਰ, ਕੋਈ ਗੱਲ ਨਹੀਂ, ਦੁਬਾਰਾ ਲੈ ਲਵਾਂਗੇ, ਟੈਨਸ਼ਨ ਕਾਹਦੀ? ਕਿਉਂਕਿ ਸੋਨੇ ਨਾਲੋਂ ਕੀਮਤੀ ਸਾਡਾ ਇਸ ਲਈ ਫਿਰ ਕਹਾਂਗੇ, ਅਗਰ ਤੁਹਾਡਾ ਪੈਸਾ ਘੱਟ ਹੈ ਨਾ, ਤਾਂ ਪੈਸਾ ਕਮਾਇਆ ਜਾ ਸਕਦਾ ਹੈ, ਪਰ ਅਗਰ ਸਮਾਂ ਘੱਟ ਹੈ ਤਾਂ ਤੁਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ ਇਹਨੂੰ ਕਮਾਉਣ ਵਾਲੀ ਕੋਈ ਨਾ ਹੀ ਫੈਕਟਰੀ ਹੈ, ਨਾ ਹੀ ਕੋਈ ਦੁਕਾਨ ਹੈ ਜਿੱਥੇ ਜਾ ਕੇ ਮੈਂ ਕਮਾ ਲੂੰ। ਇਸ ਲਈ ਇਹੀ ਸਭ ਤੋਂ ਕੀਮਤੀ ਹੈ, ਸਾਡੀ ਹੈਲਥ, ਸਾਡਾ ਸਮਾਂ, ਇਹਦੀ ਕਦਰ ਕਰੀਏ। ਹੁਣ ਕਹਿੰਦੇ ਆ, 2 ਕੁ ਦਿਨਾਂ ਬਾਅਦ ਪਤੀ ਕਿਤੇ ਗੱਡੀ ਲੈ ਕੇ ਜਾ ਰਿਹਾ ਸੀ, ਗੱਡੀ 'ਚ ਕੋਈ ਮੋਟਰਸਾਈਕਲ ਮਾਰ ਗਿਆ, ਸਕ੍ਰੈਚ ਪੈ ਗਏ। ਪਤਨੀ ਨਾਲ ਬੈਠੀ ਸੀ। ਪਤੀ ਨੇ ਉਤਰ ਕੇ ਦੇਖਿਆ, ਓਹੋ, ਗੱਡੀ ਨੂੰ ਸਕ੍ਰੈਚ ਪੈ ਗਏ। ਪਤਨੀ ਆਈ, ਕਹਿੰਦੀ, "ਹੱਸੋ।" ਕਹਿੰਦਾ, "ਕੀ ਗੱਲ ਮੇਰੇ?" ਉਹ ਕਹਿੰਦੀ, "ਹੁਣ ਤਾਂ ਹੋ ਗਿਆ ਨਾ, ਗੱਡੀ ਠੀਕ ਹੋ ਜਾਏਗੀ, ਪਰ ਜੇ ਟੈਨਸ਼ਨ ਲੈ ਕੇ ਤੁਹਾਨੂੰ ਕੁਝ ਹੋ ਗਿਆ, ਤੁਹਾਨੂੰ ਕਿੱਥੋਂ ਲਵਾਂਗੀ?" ਸਮਝਣਾ ਜ਼ਰਾ। ਉਹ ਕਹਿੰਦਾ, "ਗੱਲ ਤਾਂ ਠੀਕ ਹੈ।" ਫਿਰ ਦੋਨੇ ਹੱਸ ਕੇ ਬਹਿ ਗਏ, ਕਿਉਂਕਿ ਪਤਾ ਜੋ ਹੋ ਗਿਆ ਉਹ ਤਾਂ ਹੋ। ਹੁਣ ਸਾਡੇ ਰੋਣ ਨਾਲ, ਚਿੰਤਾ ਕਰਨ ਨਾਲ ਬਦਲ, ਪਰ ਉਹਦੇ ਬਾਰੇ ਸੋਚ ਸੋਚ ਕੇ ਦੁਖੀ ਹੋ ਕੇ ਅਸੀਂ ਗੁਆ ਬਹੁਤ ਕੁਝ। ਇਸ ਲਈ ਐਕਸੈਪਟ ਚੇਂਜ ਕੁਇਕਲੀ, ਜਿੰਨੀ ਜਲਦੀ ਹੋ ਸਕੇ ਜੋ ਬਦਲਾਵ ਆਇਆ ਇਹਨੂੰ ਕਬੂਲ। ਬਦਲਾਵ ਹੀ ਹੁੰਦਾ ਨਾ, ਆ ਇਦਾਂ ਹੋ ਗਿਆ, ਮੇਰੀ ਚੰਗੀ ਭਲੀ ਸਿਹਤ ਬਿਮਾਰ ਹੋ ਗਈ, ਕਬੂਲ ਕਰੋ। ਜਿੰਨੀ ਜਲਦੀ ਕਬੂਲ ਕਰਾਂਗੇ, ਟੈਨਸ਼ਨ ਘਟੇਗੀ ਔਰ ਉਨੀ ਜਲਦੀ ਹੱਲ ਕਰਨਾ ਸ਼ੁਰੂ। ਇਸ ਲਈ ਫਿਰ ਕੀ ਕਿਹਾ? ਇਹ ਦੂਸਰਾ ਪੁਆਇੰਟ ਸੀ, ਐਕਸੈਪਟ ਚੇਂਜ ਕੁਇਕਲੀ। ਤੀਸਰਾ ਕੀ ਕਿਹਾ? ਕਿ ਕੀਪ ਮੂਵਿੰਗ ਫਾਰਵਰਡ। ਜਿੰਨੀ ਜਲਦੀ ਉਹ ਕਬੂਲ ਕਰਕੇ ਅੱਗੇ ਵਧੋ, ਉੱਥੇ ਹੀ ਦੇਖ ਕੇ ਪਰੇਸ਼ਾਨ ਨਾ ਹੁੰਦੇ ਰਹੋ, ਕਿਉਂ ਹੋ ਗਿਆ, ਕਾਹਤੇ ਹੋ ਗਿਆ, ਕਿਉਂਕਿ ਜ਼ਿੰਦਗੀ ਹਮੇਸ਼ਾ ਅੱਗੇ ਵਧਣ ਵਾਲਾ ਹੀ ਕਾਮਯਾਬ ਹੁੰਦਾ ਹੈ। ਇਸ ਲਈ ਪੁਰਾਣਾ ਨਾ ਸੋਚਿਓ ਪਹਿਲਾਂ ਕੀ ਹੋ ਗਿਆ, ਜੋ ਹੋ ਗਿਆ ਸੋ ਹੋ ਗਿਆ। ਹੁਣ ਉਹਦੇ ਬਾਰੇ ਸੋਚ ਕੇ ਦੁਖੀ ਹੋਣ ਦੀ ਬਜਾਏ ਅੱਗੇ ਮੈਂ ਬੈਸਟ ਕੀ ਕਰ ਸਕਦਾ ਹਾਂ, ਅੱਗੇ ਮੈਂ ਬਿਹਤਰ ਕੀ ਕਰ ਸਕਦਾ ਹਾਂ, ਉਧਰ ਆਪਣਾ ਕਦਮ ਕਹਿ ਦਿਓ ਵਧਾਈਏ, ਖੁਸ਼ੀਆਂ ਫਿਰ ਮਿਲਦੀਆਂ। ਇਸ ਲਈ ਫਿਰ ਕੀ ਕਿਹਾ? Don't waste time, don't waste your time. ਆਪਣਾ ਸਮਾਂ ਸੋਚਣ 'ਚ ਬਰਬਾਦ ਨਾ ਕਰੋ, ਅੱਗੇ ਵਧੀਏ। ਜ਼ਰਾ ਸਮਝਣਾ ਸਾਰਿਆਂ ਨੇ। ਇਹ ਚਾਰ ਪੁਆਇੰਟ ਦੱਸ ਦਿੱਤੇ, ਹੁਣ ਤਿੰਨ ਫਟਾਫਟ ਦੱਸ ਦਈਏ। ਫਿਰ ਅੱਗੇ ਕੀ ਕਿਹਾ? ਕਿ practice makes you perfect, ਕਿ ਜਿਹੜਾ ਬੰਦਾ ਅਭਿਆਸ ਕਰਦਾ ਹੈ ਨਾ, ਰੋਜ਼ ਮਿਹਨਤ ਕਰਦਾ ਹੈ, ਇਹ ਮਿਹਨਤ ਹੀ ਬੰਦੇ ਨੂੰ ਪਰਫੈਕਟ ਬਣਾਉਂਦੀ ਹੈ। ਇਸ ਕਰਕੇ ਅੱਜ ਅਗਰ ਤੁਸੀਂ ਕਮਜ਼ੋਰ ਹੋ, ਅੱਜ ਅਗਰ ਤੁਹਾਡੇ ਅੰਦਰ ਕਮੀ ਹੈ, ਤਾਂ ਆਪਣੀਆਂ ਕਮੀਆਂ ਨੂੰ ਕੋਸਣ ਦੀ ਬਜਾਏ ਮਿਹਨਤ ਕਰਨੀ ਸ਼ੁਰੂ ਕਰੋ ਵਿਸ਼ਵਾਸ ਦੇ ਨਾਲ ਕਿ ਅਗਰ ਅੱਜ ਮੈਨੂੰ ਸਾਈਕਲ ਚਲਾਉਣਾ ਨਹੀਂ ਆਂਦਾ, ਤਾਂ ਮੈਂ ਰੋਣ ਦੀ ਬਜਾਏ ਰੋਜ਼ ਪ੍ਰੈਕਟਿਸ ਕਰਾਂ ਤਾਂ ਮੇਰੀ ਇਹ ਕਮੀ ਦੂਰ। ਸਮਝ ਆ ਰਹੀ ਕਿ ਨਹੀਂ? ਇਸ ਲਈ ਜਿਹੜੇ ਮੈਡੀਟੇਸ਼ਨ ਕਰਨ ਵਾਲੇ ਆ ਜਾਂ ਜਿਹੜੇ ਹੋਰ ਮਿਹਨਤ ਕਰਨ ਵਾਲੇ ਆ, ਕਦੀ ਵੀ ਘਬਰਾਓ ਨਾ, ਬਸ ਮਿਹਨਤ ਨਾਲ ਕਦਮ ਅੱਗੇ ਵਧਾਉਂਦੇ ਰਹੋ, ਵਿਸ਼ਵਾਸ ਨਾਲ ਕਿ ਮੈਨੂੰ ਕਾਮਯਾਬੀ ਜ਼ਰੂਰ। ਔਰ ਲਾਸਟ ਦੋ ਗੱਲਾਂ ਕੀ ਕਹੀਆਂ, ਜਰਾ ਹੁਣ ਗੌਰ ਕਰਨਾ ਕਿ ਹਰ ਵੇਲੇ ਆਪਣੇ ਚਿਹਰੇ ਤੇ ਇੱਕ ਸਮਾਈਲ ਰੱਖਣੀ ਹੈ। ਸਮਝਦੇ ਹੋ ਕਿ ਨਹੀਂ? ਕੀ ਰੱਖਣੀ ਹੈ? Smile. Be happy in all situation, ਕਿ ਕਿਸੇ ਤਰ੍ਹਾਂ ਦਾ ਵੀ ਸਿਚੁਏਸ਼ਨ ਹੋਵੇ, ਦੁੱਖ ਦੀ, ਸੁੱਖ ਦੀ, ਆਪਣੇ ਚਿਹਰੇ ਤੇ ਸਦਾ ਵਿਸ਼ਵਾਸ ਦੀ ਸਮਾਈਲ ਰੱਖੋ। ਰੱਖੋਗੇ ਕਿ ਨਹੀਂ ਅੱਜ ਤੋਂ? ਰੋਣ ਦੀ ਬਜਾਏ ਕਿਉਂਕਿ ਸਮਾਈਲ ਕਰਨ ਦੇ ਨਾਲ, ਅਸੀਂ ਕਈ ਵਾਰ ਇਹਦਾ ਜ਼ਿਕਰ ਕੀਤਾ ਹੈ ਕਿ ਜਿੰਨਾ ਤੁਸੀਂ ਖੁਸ਼ ਰਹਿੰਦੇ ਹੋ, ਉਨਾ ਤੁਹਾਡੇ ਅੰਦਰ ਡੋਪਾਮਾਈਨ, ਸੈਰਾਟੋਨਿਨ, ਆਕਸੀਟੋਸਿਨ, ਇਦਾਂ ਦੇ ਕਈ ਕੈਮੀਕਲ ਪੈਦਾ ਹੁੰਦੇ ਹੈ ਜਿਹੜੇ ਤੁਹਾਨੂੰ, ਜਿਹਨੂੰ ਹੈਪੀ ਕੈਮੀਕਲ ਕਿਹਾ ਜਾਂਦਾ, ਜਿਹੜੇ ਤੁਹਾਨੂੰ ਫਿੱਟ ਰੱਖਦੇ ਆ। ਔਰ ਇਹ ਸਮਾਈਲ ਜਿਹੜੀ ਹੈ ਨਾ, ਵਿਸ਼ਵਾਸ ਦੀ ਸਮਾਈਲ, ਇਹ ਤੁਹਾਨੂੰ ਰੱਬ ਨਾਲ ਵੀ ਜੋੜ ਕੇ ਰੱਖਦੀ ਹੈ। ਸਮਝਣਾ ਜ਼ਰਾ ਸਾਰਿਆਂ ਨੇ। ਔਰ ਜਿਹੜਾ ਕਨੈਕਸ਼ਨ ਉਹਦੇ ਨਾਲ ਜੁੜਿਆ ਰਹਿੰਦਾ, ਜੇ ਉਹਦੇ ਜੀਵਨ 'ਚ ਮੁਸ਼ਕਿਲ ਆਂਦੀ ਵੀ ਹੈ ਤਾਂ ਜਲਦੀ ਹੱਲ ਵੀ ਹੋ ਜਾਂਦੀ ਹੈ। ਔਰ ਲਾਸਟ ਗੱਲ ਕਹੀ, ਐਟੀਟਿਊਡ is everything, ਕਿ ਬੰਦੇ ਦਾ ਨਜ਼ਰੀਆ ਹੀ ਸਭ ਕੁਝ ਹੈ। ਕਿ ਅਗਰ ਨਜ਼ਰੀਆ ਆਪਣਾ ਸਕਾਰਾਤਮਕ ਰੱਖਦੇ ਹਾਂ, ਪੋਜ਼ਿਟਿਵ ਰੱਖਦੇ ਹਾਂ, ਤਾਂ ਸਾਨੂੰ ਜੀਵਨ 'ਚ ਫਿਰ ਫਲ ਵੀ ਅੱਛਾ ਹੀ ਮਿਲਦਾ ਹੈ। ਇਸ ਲਈ ਅੱਜ ਤੋਂ ਨੈਗੇਟਿਵ ਸੋਚਣਾ, ਕਹਿ ਦਿਓ ਸਾਰੇ ਜੀ, ਖੁਸ਼ੀ ਚਾਹੀਦੀ ਹੈ ਨਾ, ਕਾਮਯਾਬੀ ਚਾਹੀਦੀ ਹੈ, ਤਾਂ ਅੱਜ ਤੋਂ ਨੈਗੇਟਿਵ ਨਹੀਂ ਸੋਚਣਾ। ਜੇ ਨੈਗੇਟਿਵ ਮਾਈਂਡ ਵਿੱਚ ਗੱਲ ਆਵੇ ਵੀ ਤਾਂ ਉਹਨੂੰ ਪੋਜ਼ਿਟਿਵ ਵਿੱਚ ਬਦਲੀਏ। ਪੋਜ਼ਿਟਿਵ 'ਚ ਕਿੱਦਾਂ ਬਦਲਣਾ ਹੈ? ਕਿਉਂ ਨਹੀਂ ਹੋਏਗਾ? ਜਦ ਮੈਨੂੰ ਤਾਕਤ ਦੇਣ ਵਾਲਾ ਮੇਰਾ ਮਾਲਿਕ ਮੇਰੇ, ਤਾਂ ਫਿਰ ਕਿਉਂ ਨਹੀਂ ਹੋਏਗਾ? ਹਰ ਮੁਸ਼ਕਿਲ ਦੂਰ ਹੋਏਗੀ, ਹਰ ਮੁਸ਼ਕਿਲ ਦਾ ਹੱਲ। ਇਸ ਲਈ ਇਹ ਯਕੀਨ ਰੱਖਣਾ ਹੈ। ਤਾਂ ਹੀ ਤਾਂ ਇੱਥੇ ਹੁਣ ਟਾਈਮ ਵੀ ਕਾਫੀ ਹੋ ਗਿਆ, ਇਸ ਲਈ ਸਤਸੰਗ ਨੂੰ ਥੋੜਾ ਲਾਸਟ ਬਚਨਾਂ ਲੈ ਕੇ ਚੱਲੀਏ, ਕਿਉਂਕਿ ਵੈਸੇ ਤਾਂ ਇੰਨੇ ਇਸ਼ਾਰੇ ਕਰ ਚੁੱਕੇ ਹਾਂ, ਅਗਰ ਤੁਸੀਂ ਸਮਝ ਲਵੋ ਤਾਂ ਤੁਹਾਡੀ ਜ਼ਿੰਦਗੀ ਅੱਜ ਤੋਂ ਹੀ ਬਦਲਣੀ ਸ਼ੁਰੂ, ਕਿਉਂਕਿ ਅਸੀਂ ਬਹੁਤ ਵਾਰ ਦੱਸਿਆ ਹੈ ਕਿ ਅਸੀਂ ਤੁਹਾਡੀ ਹਿੰਮਤ ਦੇ ਲੈਵਲ ਨੂੰ ਵਧਾਉਣਾ ਚਾਹੁੰਦੇ ਹਾਂ, ਤੁਹਾਡੇ ਵਿਸ਼ਵਾਸ ਦੇ ਲੈਵਲ ਨੂੰ, ਕਿਉਂਕਿ ਜਿੰਨਾ ਤੁਹਾਡਾ ਵਿਸ਼ਵਾਸ ਦਾ, ਹਿੰਮਤ ਦਾ ਲੈਵਲ ਵਧਦਾ ਹੈ, ਉਨੇ ਹੀ ਤੁਹਾਡੇ ਜੀਵਨ 'ਚ ਖੁਸ਼ੀਆਂ ਦੌੜ ਕੇ ਆਉਂਦੀਆਂ ਹੈ। ਇਹ ਸਮਝ ਲੈਣਾ ਸਾਰਿਆਂ ਨੇ। ਔਰ ਜਿੰਨਾ ਬੰਦਾ ਡਰਦਾ ਰਹਿੰਦਾ ਹੈ, ਚਿੰਤਾ ਕਰਦਾ ਹੈ, ਉਹ ਚਿੰਤਾ ਔਰ ਡਰ ਉਹਦੀਆਂ ਖੁਸ਼ੀਆਂ ਨੂੰ ਉਤੋਂ ਦੂਰ ਕਰ ਦਿੰਦੀਆਂ ਹੈ। ਤਾਂ ਹੀ ਤਾਂ ਇੱਥੇ ਦੱਸਣਾ ਚਾਹਾਂ, ਸ਼੍ਰੀ ਕ੍ਰਿਸ਼ਨ ਨੇ ਬੜੀ ਪਿਆਰੀ ਗੱਲ ਕਹੀ ਹੈ। ਸ਼੍ਰੀ ਕ੍ਰਿਸ਼ਨ ਕੀ ਕਹਿੰਦੇ? आस्था और डर, आस्था और डर दोनों आपको वो दिखाते हैं जो आपको नजर नहीं आता। ਇਹ ਬੜੀ ਪਿਆਰੀ ਗੱਲ ਹੈ। ਜਰਾ ਇਹਦੀ ਗਹਿਰਾਈ ਨੂੰ ਸਮਝੀਏ। ਦੇਖਣ ਨੂੰ ਤਾਂ ਲਾਈਨ ਬੜੀ ਛੋਟੀ ਜਿਹੀ ਲੱਗਦੀ ਹੈ, ਪਰ ਇਹਦੀ ਗਹਿਰਾਈ ਬੜੀ ਹੈ। ਜਦੋਂ ਅਸੀਂ ਸ਼੍ਰੀ ਕ੍ਰਿਸ਼ਨ ਦੀ ਇਹ ਲਾਈਨ ਸੁਣੀ, ਪੜ੍ਹੀ ਨਾ, ਤਾਂ ਬੜੀ ਗਹਿਰਾਈ 'ਚ ਜਾ ਕੇ ਕੀ ਦੇਖਿਆ ਕਿ ਇਹਦੇ 'ਚ ਜੀਵਨ ਦਾ ਸਾਰ ਛੁਪਿਆ ਹੋਇਆ ਹੈ। ਕਿਉਂਕਿ ਬੰਦਾ ਦੋ ਤਰੀਕਿਆਂ ਨਾਲ ਦੇਖ ਸਕਦਾ ਆਪਣੀ ਆਉਣ ਵਾਲੀ ਜ਼ਿੰਦਗੀ ਨੂੰ, ਇੱਕ ਆਸਥਾ ਨਾਲ ਔਰ ਦੂਸਰਾ ਡਰ ਦੇ ਨਾਲ। ਕਿਉਂਕਿ ਆਸਥਾ ਔਰ ਡਰ ਇਹ ਦੋ ਉਹ ਚੀਜ਼ਾਂ ਹੈ ਕਿ ਸਾਨੂੰ ਉਹ ਦੇਖਣ ਤੇ ਮਜਬੂਰ ਕਰ ਦਿੰਦੀਆਂ ਹੈ ਜੋ ਅੱਜ ਸਾਡੇ ਸਾਹਮਣੇ ਸਮਝਦੇ ਹੋ ਕਿ ਨਹੀਂ? ਹੁਣ ਇੱਕ ਹੁੰਦਾ ਵਿਸ਼ਵਾਸ ਨਾਲ, ਆਸਥਾ ਨਾਲ ਦੇਖਣਾ ਔਰ ਇੱਕ ਹੁੰਦਾ ਹੈ ਡਰ ਨਾਲ ਦੇਖਣਾ। ਹੁਣ ਜਿਹੜਾ ਬੰਦਾ ਡਰ ਨਾਲ ਦੇਖਦਾ ਹੈ, ਉਹਨੂੰ ਕੀ ਲੱਗਦਾ ਹੈ ਕਿ ਪਤਾ ਨਹੀਂ ਮੇਰਾ ਫਿਊਚਰ ਕੀ ਹੋਣਾ ਹੈ, ਕਿਤੇ ਕੱਲ੍ਹ ਨੂੰ ਮੇਰੇ ਤੇ ਗਰੀਬੀ ਨਾ ਆ ਜਾਵੇ, ਕਿਤੇ ਕੱਲ੍ਹ ਨੂੰ ਮੇਰਾ ਕੋਈ ਮਾੜਾ ਨਾ ਹੋਵੇ, ਕਿਉਂਕਿ ਡਰਿਆ ਹੋਇਆ ਬੰਦਾ ਹਮੇਸ਼ਾ ਬੁਰਾ ਹੀ ਫਿਊਚਰ ਦੇਖਦਾ ਹੈ। ਔਰ ਜੋ ਅੱਜ ਨਹੀਂ ਹੈ, ਜੇ ਡਰ ਅੰਦਰ ਹੈ ਤਾਂ ਕੱਲ੍ਹ ਨੂੰ ਉਹ ਚੀਜ਼ ਸਾਡੇ ਸਾਹਮਣੇ ਆ ਜਾਣੀ ਹੈ। ਸਮਝਦੇ ਹੋ ਕਿ ਨਹੀਂ? ਤਾਂ ਜਿਹਦੇ ਅੰਦਰ ਆਸਥਾ ਹੈ, ਵਿਸ਼ਵਾਸ ਹੈ ਆਪਣੇ ਰੱਬ ਤੇ, ਉਹ ਵੀ ਆਪਣਾ ਫਿਊਚਰ ਦੇਖਦਾ ਹੈ, ਪਰ ਉਹ ਦੇਖਦਾ ਇਦਾਂ ਕਿ ਅਗਰ ਅੱਜ ਮੇਰੇ ਜੀਵਨ 'ਚ ਖੁਸ਼ੀ ਨਹੀਂ ਹੈ ਤਾਂ ਮੈਨੂੰ ਵਿਸ਼ਵਾਸ ਹੈ ਖੁਸ਼ੀ ਇੱਕ ਦਿਨ ਜ਼ਰੂਰ ਆਏਗੀ। ਸਮਝਦੇ ਹੋ ਕਿ ਨਹੀਂ? ਆਸਥਾ ਸਾਨੂੰ ਉਹ ਅੱਛਾ ਦੇਖਣ ਤੇ ਮਜਬੂਰ ਕਰਦੀ ਜੋ ਅੱਜ ਸਾਡੇ ਸਾਹਮਣੇ। ਜਿੱਦਾਂ ਕਈ ਵਾਰ ਦੱਸੀਦਾ ਨਾ, ਅੱਜ ਬੰਦੇ ਕੋਲ ਗੱਡੀ ਨਹੀਂ ਹੈ, ਅੱਜ ਬੰਦੇ ਕੋਲ ਮੋਟਰਸਾਈਕਲ ਹੈ, ਜਿਹੜਾ ਡਰ ਨਾਲ ਦੇਖਣ ਵਾਲਾ ਹੈ ਉਹ ਪਤਾ ਕਿੱਦਾਂ ਦੇਖੇਗਾ? ਹਾਏ, ਅੱਜ ਮੋਟਰਸਾਈਕਲ ਹੈ, ਕਿਤੇ ਵਿਕ ਨਾ ਜਾਵੇ, ਕਿਤੇ ਕੱਲ੍ਹ ਨੂੰ ਸਾਈਕਲ ਨਾ ਹੋ ਜਾਵੇ, ਕਿਤੇ ਮੋਟਰਸਾਈਕਲ ਚੋਰੀ ਨਾ ਹੋ ਜਾਵੇ, ਕਿਤੇ ਕੁਝ ਇਦਾਂ ਨੁਕਸਾਨ ਨਾ ਹੋ ਜਾਵੇ। ਹੁਣ ਉਹ ਡਰ ਨਾਲ ਆਉਣ ਵਾਲਾ ਕੱਲ੍ਹ ਦੇਖ ਰਿਹਾ ਹੈ, ਪਰ ਜਿਹਨੂੰ ਵਿਸ਼ਵਾਸ ਹੈ, ਆਸਥਾ ਹੈ ਆਪਣੇ ਰੱਬ ਤੇ, ਉਹ ਕਿੱਦਾਂ ਦੇਖੇਗਾ? ਉਹ ਕਹੇਗਾ, ਕੋਈ ਨਹੀਂ, ਅੱਜ ਮੋਟਰਸਾਈਕਲ ਹੈ, ਪਰ ਮੈਨੂੰ ਯਕੀਨ ਹੈ ਮੇਰਾ ਮਾਲਿਕ ਇੱਕ ਦਿਨ ਗੱਡੀ ਤੇ ਬਿਠਾਏਗਾ, ਇੱਕ ਦਿਨ ਗੱਡੀ ਖਰੀਦਾਂਗੇ, ਗੱਡੀ ਤੇ ਬਿਠਾਏਗਾ ਮੇਰਾ ਮਾਲਿਕ, ਕਿਉਂਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ। ਹੁਣ ਇੱਕ ਡਰ ਦੀ ਨਜ਼ਰ ਨਾਲ ਆਉਣ ਵਾਲੇ ਕੱਲ੍ਹ ਨੂੰ ਦੇਖ ਰਿਹਾ ਤੇ ਇੱਕ ਹੁਣ ਇੱਕ ਬੰਦਾ ਚੰਗਾ ਭਲਾ ਤੰਦਰੁਸਤ, ਉਹ ਆਪਣੇ ਫਿਊਚਰ ਨੂੰ ਅਗਰ ਡਰ ਹੈ ਉਹਦੇ ਅੰਦਰ, ਉਹ ਕਿੱਦਾਂ ਦੇਖੇਗਾ? ਹਾਏ, ਕਿਤੇ ਕੱਲ੍ਹ ਨੂੰ ਅਟੈਕ ਨਾ ਹੋ ਜਾਵੇ, ਕਿਤੇ ਕੱਲ੍ਹ ਨੂੰ ਮੇਰਾ ਐਕਸੀਡੈਂਟ ਨਾ ਹੋ ਜਾਵੇ, ਕਿਤੇ ਕੱਲ੍ਹ ਨੂੰ ਮੇਰੇ ਘਰ 'ਚ ਕੋਈ ਨੁਕਸਾਨ ਨਾ ਹੋ ਜਾਵੇ, ਕਿਤੇ ਰਸਤੇ 'ਚ ਮੈਨੂੰ ਕੋਈ ਚੋਰ ਨਾ ਲੁੱਟ ਲਵੇ। ਉਹ ਡਰ ਅੱਜ ਨਹੀਂ ਹੈ, ਪਰ ਉਹਦੀ ਸੋਚ ਉਹਨੂੰ ਫਿਊਚਰ ਕਿੱਦਾਂ ਦਿਖਾ ਰਹੀ ਹੈ, ਜਰਾ ਸੋਚੋ। ਹੁਣ ਐਸਾ ਇਨਸਾਨ ਕਦੀ ਸੁਖੀ? ਐਸਾ ਇਨਸਾਨ ਹਮੇਸ਼ਾ ਸੋਚ ਸੋਚ ਕੇ ਦੁਖੀ ਰਹੇਗਾ। ਤਾਂ ਜਿਹੜਾ ਆਸਥਾ ਦੀ ਨਜ਼ਰ ਨਾਲ ਦੇਖਦਾ ਹੈ, ਜੇ ਅੱਜ ਉਹ ਤੰਦਰੁਸਤ ਹੈ ਨਾ, ਕੋਈ ਕਵੇ ਉਹ ਕੱਲ੍ਹ ਨੂੰ ਬਿਮਾਰੀ ਆ ਗਈ, ਕੋਈ ਬਿਮਾਰੀ ਨਹੀਂ ਆਂਦੀ, ਕਿਉਂਕਿ ਮੈਨੂੰ ਬਚਾਉਣ ਵਾਲਾ, ਮੇਰੀ ਰੱਖਿਆ ਕਰਨ ਵਾਲਾ ਮੇਰਾ ਮਾਲਿਕ ਮੇਰੇ, ਯਾਨੀ ਉਹ ਬਿਮਾਰੀ ਦੇ ਡਰ ਨਾਲ ਨਹੀਂ ਜੀਂਦਾ। ਅਗਰ ਅੱਜ ਉਹਦੇ ਜੀਵਨ 'ਚ ਬਿਮਾਰੀ ਹੈ ਵੀ ਤੇ ਇਸ ਵਿਸ਼ਵਾਸ ਨਾਲ ਜੀਂਦਾ, ਜੇ ਬਿਮਾਰੀ ਆਈ ਵੀ ਤਾਂ ਠੀਕ ਕਰਨ ਵਾਲੀ ਤਾਕਤ ਮੇਰੇ ਨਾਲ। ਸਮਝਦੇ ਹੋ ਕਿ ਨਹੀਂ? ਇਸ ਲਈ ਆਸਥਾ ਦੀ ਨਜ਼ਰ, ਕਿਉਂਕਿ ਫਿਰ ਕਵਾਂਗੇ, ਡਰਿਆ ਹੋਇਆ ਇਨਸਾਨ ਕਹਿੰਦਾ ਭੂਤ ਹੈ, ਤਾਂ ਜਿਹੜੇ ਆਸਥਾਵਾਨ ਹੈ ਉਹ ਕਹਿੰਦਾ ਹੈ ਹਰ ਜਗ੍ਹਾ ਮੇਰਾ ਮਾਲਿਕ ਹੈ, ਪਰਮਾਤਮਾ ਹੀ ਹੈ।